ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਪੰਦਰਾਂ ਤਰੀਕ ਨੂੰ ਵੋਟਾਂ ਪੈਣਗੀਆਂ ਅਤੇ ਤੁਹਾਨੂੰ ਜਾਗਣਾ ਜ਼ਰੂਰ ਚਾਹੀਦਾ, ਗੱਲ ਧਿਆਨ ਨਾਲ ਸੁਣਨੀ ਜ਼ਰੂਰੀ ਚਾਹੀਦੀ ਹੈ ਅਤੇ ਕਰਨੀ ਤਾਂ ਤੁਸੀਂ ਆਪਣੀ ਮਰਜ਼ੀ ਹੈ। ਅਤੇ ਵੀਰ ਜੀ, ਜਿਹੜੇ ਸਰਪੰਚ ਹੁਣ ਉੱਠੇ ਨੇ, ਉਹ ਵੀ ਮੇਰੀ ਗੱਲ ਸੁਣ ਲੈਣ। ਕਿਤੇ ਤੁਸੀਂ ਐਂ ਨਾ ਸਮਝ ਲਿਓ ਵੀ ਅਸੀਂ ਦਾਰੂ ਪਿਆ ਕੇ ਅਤੇ ਲੋਕਾਂ ਨੂੰ ਮੁੱਲ ਖਰੀਦ ਲਾਂਗੇ। ਲੋਕ ਬੜੇ ਜਾਗੇ ਬੈਠੇ ਨੇ ਅਤੇ ਸਰਪੰਚ ਸਾਰੇ ਦਾਰੂਆਂ ਪਿਆਉਣਗੇ। ਉੱਧਰ ਇੱਕ ਉਹ ਧਰ ਗਿਆ ਘਰੇ ਅਤੇ ਕਿਸੇ ਦੂਜਾ ਧਰ ਗਿਆ, ਇਸ ਤਰ੍ਹਾਂ ਵੀ ਕਰਦੇ ਨੇ। ਅਤੇ ਜਿਹੜੇ ਬੰਦੇ ਹੁਣ ਦਾਰੂਆਂ ਪੀਂਦੇ ਨੇ ਤੁਹਾਡੇ ਘਰਾਂ 'ਚ ਆ, ਅਤੇ ਤੁਹਾਨੂੰ ਪੱਕੀ ਗੱਲ ਹੈ ਇਹ ਵੋਟ ਪਾ ਦੇਣਗੇ? ਮੈਂ ਤਾਂ ਮੰਨਦਾ ਨਹੀਂ ਵੋਟ ਪਾ ਦੇਣਗੇ। ਅਤੇ ਵੀਰ ਜੀ, ਜਿਹੜੇ ਅਸੀਂ ਕਿਸੇ ਨੂੰ ਉਠਾਇਆ ਹੀ ਨਹੀਂ ਅਤੇ ਤੁਸੀਂ ਉਹਨਾਂ ਨੂੰ ਪਿੰਡ ਦੇ ਵਿੱਚ ਤੋਰਨਾ ਬਹੁਤ ਵੱਡਾ ਗੁਨਾਹ ਹੈ। ਆ ਜਾ ਵੀ ਆਖਣਗੇ, ਆ ਜਾ ਤੁਰ ਪਾ, ਕਿਉਂ ਵਿਰੋਧ ਪਾਈਏ? ਆਪਣੇ ਘਰੇ ਬੈਠੋ ਆਰਾਮ ਨਾਲ, ਤਮਾਸ਼ਾ ਦੇਖੋ, ਤਮਾਸ਼ਾ ਦੇਖੋ। ਬੜੇ ਬੜੇ ਤੁਹਾਡੇ ਨਾਲ ਵਾਅਦੇ ਕਰਨਗੇ ਝੂਠੇ ਵੀ ਤੁਹਾਨੂੰ ਤੁਹਾਡੀਆਂ ਗਲੀਆਂ ਬਣਾ ਦਿਆਂਗੇ, ਤੁਹਾਨੂੰ ਘਰ ਪਵਾ ਦਿਆਂਗੇ, ਵਿੱਚ ਦਬਕੇ ਵੀ ਮਾਰਨਗੇ ਵੀ ਤੁਹਾਡੀ ਅਸੀਂ ਆਟਾ ਰਾਸ਼ਨ ਕਟਾ ਦਿਆਂਗੇ, ਐਂ ਵੀ ਗਰੀਬਾਂ ਤੋਂ ਡਰਾ ਕੇ ਵੋਟਾਂ ਲੈਣਗੇ। ਅਤੇ ਕੁਛ ਨਹੀਂ, ਕਿਸੇ ਦਾ ਨਾ ਆਟਾ ਕੱਟ ਸਕਦੀ ਹੈ ਸਰਕਾਰ, ਨਾ ਕਿਸੇ ਦੀ ਪੈਨਸ਼ਨ ਕੱਟ ਸਕਦੀ ਹੈ। ਜੋ ਦੇ ਤਾ ਕਾਨੂੰਨ ਸਰਕਾਰ ਨੇ ਉਹੀ ਮਿਲੂਗਾ। ਅਤੇ ਵੀਰ ਜੀ, ਤੁਸੀਂ ਥੋੜ੍ਹਾ ਜਿਹਾ ਧਿਆਨ ਕਰਨਾ, ਸੋਚ ਸਮਝ ਕੇ ਵੋਟ ਪਾਉਣੀ ਚੰਗੇ ਸਰਪੰਚ ਨੂੰ, ਜਿਹੜਾ ਵਧੀਆ ਵਿਕਾਸ ਕਰੂਗਾ ਪਿੰਡ ਦਾ। ਅਸੀਂ ਤਾਂ ਸਾਨੂੰ ਤਾਂ ਕੋਈ ਚੰਗਾ ਨਹੀਂ, ਸਾਨੂੰ ਤਾਂ ਵਧੀਆ ਕਰਕੇ ਹਰੇਕ ਨੂੰ ਵਧੀਆ ਕਰਕੇ ਪਾ ਦਿੰਦੇ ਹਾਂ ਵੀ ਆਹ ਚੰਗਾ। ਹੁਣ ਵੀ ਸਰਪੰਚ ਬਣਾਇਆ ਸੀ, ਚੰਗਾ ਕਰਕੇ ਬਣਾਇਆ ਸੀ, ਪਰ ਮੇਰਾ ਨੰਬਰ ਤਾਂ ਉਹਨੇ ਬਲੋਕ 'ਚ ਹੀ ਸਿੱਟਤਾ। ਚੱਲ ਕੋਈ ਗੱਲ ਨਹੀਂ, ਸਿੱਟਤਾ ਤਾਂ ਫਿਰ ਕਿਹੜਾ ਸਾਡੇ ਤੱਕ ਲੋੜ ਨਹੀਂ ਪੈ ਜਾਣੀ, ਪੈ ਜਾਊਗੀ। ਅਤੇ ਵੀਰ ਜੀ, ਤੁਸੀਂ ਇਸ ਕਰਕੇ ਜਾਗਣਾ ਜ਼ਰੂਰ ਚਾਹੀਦਾ, ਵੋਟ ਸੋਚ ਸਮਝ ਕੇ ਪਾਇਓ। ਅਸਲ ਦੇ ਵਿੱਚ ਤਾਂ ਸਰਬਸੰਮਤੀ ਹੋ ਜੇ ਪਿੰਡ ਦੇ ਵਿੱਚ ਬਹੁਤ ਵਧੀਆ ਗੱਲ ਹੁੰਦੀ ਹੈ, ਬਹੁਤ ਵਧੀਆ ਗੱਲ ਹੁੰਦੀ ਹੈ। ਸਰਬਸੰਮਤੀ ਹੋ ਜੇ ਪਿੰਡ ਦੇ ਵਿੱਚ ਅਮਨ ਸ਼ਾਂਤੀ ਰਹਿੰਦੀ ਹੈ ਅਤੇ ਪਿੰਡ 'ਚ ਥਵਾਕ ਰਹਿੰਦਾ, ਇੱਕ ਦੂਜੇ ਦੇ ਘਰਾਂ 'ਚ ਫਰਕ ਨਹੀਂ ਪੈਂਦਾ, ਵਾਰਡਾਂ 'ਚ ਫਰਕ ਨਹੀਂ ਪੈਂਦਾ, ਅਮਨ ਸ਼ਾਂਤੀ ਰਹਿੰਦੀ ਹੈ ਅਤੇ ਹੋ ਸਕਦਾ ਚੰਗਾ ਕੰਮ ਪਿੰਡ ਦਾ ਵਿਕਾਸ ਹੋ ਜੇ। ਅਤੇ ਜਦੋਂ ਵੋਟ ਨਹੀਂ, ਸਰਬਸੰਮਤੀ ਨਹੀਂ ਹੁੰਦੀ ਅਤੇ ਪਿੰਡ 'ਚ ਫਿਰ ਤਾਂ ਵਿਗਾੜ ਪੈ ਜਾਂਦਾ, ਇੱਕ ਦੂਜੇ ਨਾਲ ਪੰਜ ਸਾਲ ਬੋਲਦੇ ਨਹੀਂ ਅਤੇ ਸਾਰੇ ਕੰਮ ਠੱਪ ਨੇ ਅਤੇ ਫਿਰ ਵਾਅਦੇ ਕਿੱਥੋਂ ਪੂਰੇ ਕਰ ਦੇਣਗੇ? ਅਤੇ ਜਿਹੜਾ ਬੰਦਾ ਅੱਜ ਸ਼ਰਾਬਾਂ ਵੰਡੀ ਜਾਂਦਾ ਅਤੇ ਦਾਰੂਆਂ ਪਿਆਈ ਜਾਂਦਾ ਅਤੇ ਉਹ ਫਿਰ ਤੁਹਾਡੇ ਨਸ਼ੇ ਕਿਵੇਂ ਬੰਦ ਕਰ ਦੂ ਪੰਜਾਬ 'ਚੋਂ? ਬਿਲਕੁਲ ਨਹੀਂ ਕਰ ਸਕਦਾ, ਨਸ਼ਾ ਨਹੀਂ ਬੰਦ ਕਰ ਸਕਦਾ ਜਿਹੜਾ ਅੱਜ ਸ਼ਰਾਬਾਂ ਪਿਆਉਂਦਾ ਸਰਪੰਚ।
ਮੈਂ ਗਰੰਟੀ ਕਰਦਾ, ਜੇ ਸਰਪੰਚ ਕੋਈ ਉਹ ਜਿਹੜੇ ਸਮੈਕਾਂ ਜਿਹੜੇ ਸਮੈਕਾਂ ਬੰਦ ਕਰ ਦੇਣਗੇ, ਉਹ ਨਹੀਂ ਕਰ ਸਕਦੇ। ਜਿਹੜਾ ਅੱਜ ਤੁਹਾਡੇ ਘਰਾਂ 'ਚ ਦਾਰੂਆਂ ਪਿਆਉਂਦਾ, ਘਰਾਂ 'ਚ ਦਾਰੂਆਂ ਧਰਦਾ, ਉਹਨਾਂ ਤੋਂ ਤੁਸੀਂ ਬਚ ਲੈਣਾ, ਉਹ ਤੁਹਾਡੇ ਕਦੇ ਵੀ ਨਸ਼ਾ ਨਹੀਂ ਬੰਦ ਕਰ ਸਕਦੇ। ਪੰਜਾਬ 'ਚੋਂ ਨਸ਼ਾ ਬੰਦ ਕਰਨਾ ਜ਼ਰੂਰੀ ਹੈ। ਜਿਹੜਾ ਮੇਰੀ ਵੀਡੀਓ ਸੁਣਦਾ, ਪੰਜਾਬ 'ਚੋਂ ਨਸ਼ਾ ਬੰਦ ਹੋਊਗਾ ਤਾਂ ਮੁੰਡੇ ਬਚਣਗੇ ਨਸ਼ਿਆਂ ਤੋਂ। ਅਤੇ ਗੁਰੂ ਵਾਲੇ ਬਣ ਕੇ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਅਤੇ ਮਹਾਰਾਜ ਦੇ ਚਰਨੀ ਲੱਗੋ। ਅਤੇ ਕਿਸੇ ਨੂੰ ਕੁਛ ਨਹੀਂ ਦਿੰਦਾ ਕੋਈ ਵੀ, ਕੋਈ ਨਹੀਂ ਕਿਸੇ ਨੂੰ ਦਿੰਦਾ। ਐਵੇਂ ਬਸ ਚਾਰ ਦਿਨ ਦਾਰੂ ਪੀ ਲਓਗੇ, ਮੁੜ ਕੇ ਕੁਛ ਨਹੀਂ ਤੁਹਾਨੂੰ ਮਿਲਣਾ। ਅਤੇ ਇੰਨੀ ਕੁ ਮੇਰੀ ਜਾਣਕਾਰੀ ਹੈ। ਜੇ ਮੇਰੀ ਗੱਲ ਚੰਗੀ ਲੱਗੀ ਤਾਂ ਵੀਰ ਜੀ ਕਮੈਂਟ ਵਿੱਚ ਜ਼ਰੂਰ ਦੱਸਣਾ ਵੀ ਹਾਂ ਵਾ ਵਧੀਆ ਗੱਲ ਹੈ ਜਾਂ ਮਾੜੀ ਹੈ।